ਮਨ ਦਾ ਇੱਕ ਸੁਭਾਅ ਹੈ, ਨਿਮਾਣ ਵੱਲ ਨੂੰ ਜਾਂਦਾ ਹੈ। ਜਿਸ ਤਰ੍ਹਾਂ ਪਾਣੀ ਦਾ ਇੱਕ ਸੁਭਾਅ ਹੈ ਨਾ, ਨੀਵੇਂ ਪਾਸੇ ਨੂੰ ਜਾਣਾ, ਮਨ ਦਾ ਵੀ ਇੱਕ ਸੁਭਾਅ ਹੈ ਕਿ ਬੁਰਾਈਆਂ ਵੱਲ ਨੂੰ ਜਾਣਾ। ਜਿਹਨੂੰ ਭੱਟ ਚਾਂਦ ਜੀ ਕਹਿੰਦੇ ਨੇ, ਕਹਿੰਦੇ ਜੇ ਬੁਰਾਈਆਂ ਵੱਲ ਨੂੰ ਜਾਂਦਾ ਹੈ ਨਾ, ਤਾਂ ਗੁਰੂ ਦੇ ਸ਼ਬਦ ਨਾਲ ਜੋੜ ਕੇ ਇਹਨੂੰ ਮੋੜ ਲੈ ਉਸ ਪਾਸੇ, ਮੁੜ ਆਉਣਾ ਇਹਨੇ। ਸੁਭਾਅ ਇਹਦਾ ਪਾਣੀ ਵਰਗਾ ਹੀ ਹੈ। ਜਿਸ ਤਰ੍ਹਾਂ ਪਾਣੀ ਦਾ ਸੁਭਾਅ ਹੈ ਨਾ, ਤੁਸੀਂ ਪਾਣੀ ਵਿੱਚ ਜਿਸ ਤਰ੍ਹਾਂ ਦਾ ਰੰਗ ਪਾ ਦਿਓ, ਪਾਣੀ ਨੇ ਉਸੇ ਤਰ੍ਹਾਂ ਦਾ ਹੋ ਜਾਣਾ। ਤੁਸੀਂ ਚਿੱਟਾ ਰੰਗ ਪਾ ਦਿਓ, ਉਹਨੇ ਚਿੱਟਾ ਹੋ ਜਾਣਾ, ਲਾਲ ਪਾ ਦਿਓ, ਲਾਲ ਹੋ ਜਾਣਾ। ਜਿਸ ਤਰ੍ਹਾਂ ਦਾ ਮਰਜ਼ੀ ਰੰਗ ਪਾ ਦਿਓ, ਪਾਣੀ ਨੇ ਉਸੇ ਤਰ੍ਹਾਂ ਦਾ ਹੋ ਜਾਣਾ ਹੈ। ਮਨ ਵੀ ਜਿਹਦਾ ਸੰਗ ਸਾਥ ਕਰਦਾ, ਉਸੇ ਤਰ੍ਹਾਂ ਦਾ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ। ਪਾਣੀ ਦਾ ਇੱਕ ਸੁਭਾਅ ਹੈ ਭਾਫ ਬਣ ਕੇ ਉੱਡ ਜਾਣਾ। ਮਨ ਦਾ ਵੀ ਇੱਕ ਸੁਭਾਅ ਹੈ, ਇਹ ਵੀ ਅੰਦਰੋਂ ਵੀ ਫੁਰਨੇ ਨਿਕਲਦੇ। ਕਬਹੂ ਜੀਅੜਾ ਊਭ ਚੜ੍ਹਤੇ ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹੈ ਤੇ ਚਾਰੇ ਕੋ ਨਾ ਭਾਲੇ। ਪਾਣੀ ਦਾ ਸੁਭਾਅ ਹੈ, ਉਹਨੂੰ ਤੁਸੀਂ ਬਹੁਤ ਠੰਡੀ ਥਾਂ ਤੇ ਰੱਖ ਦਿਓ, ਜੰਮ ਜਾਂਦਾ ਹੈ, ਬਰਫ਼ ਬਣ ਜਾਂਦਾ ਹੈ। ਮਨ ਵੀ ਬਰਫ਼ ਬਣ ਜਾਂਦਾ ਹੈ, ਕਿਸੇ ਤੇ ਦਇਆ ਨਹੀਂ ਕਰਦਾ, ਕਿਸੇ ਤੇ ਦਰਬਦਾ ਨਹੀਂ ਹੈ, ਇਹ ਵੀ ਕਠੋਰ ਹੋ ਜਾਂਦਾ ਹੈ ਬਰਫ਼ ਦੇ ਵਾਂਗ। ਤੇ ਫਿਰ ਪਾਣੀ ਦਾ ਸੁਭਾਅ ਹੈ ਨੀਵੇਂ ਪਾਸੇ ਨੂੰ ਜਾਣਾ, ਮਨ ਵੀ ਨੀਵੇਂ ਪਾਸੇ ਨੂੰ ਜਾਂਦਾ ਹੈ, ਬੁਰਾਈਆਂ ਲੋਚਦਾ ਹੈ। ਭੱਟ ਚਾਂਦ ਕਹਿੰਦੇ ਗੁਰੂ ਦੇ ਸ਼ਬਦ ਨਾਲ ਜੋੜ ਬੰਦੇ ਨੂੰ, ਤੇ ਜਦੋਂ ਗੁਰੂ ਦੇ ਸ਼ਬਦ ਨਾਲ ਜੁੜੇਗਾ, ਇਹ ਮੁੜੇਗਾ। ਮਨ ਲੋਚੇ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਐ। ਭਗਤ ਚਾਂਦ ਜੀ ਦਾ ਇਹ ਬਚਨ ਹੈ। ਤੇ ਧੰਨ ਗੁਰੂ ਗੁਰੂ ਅਰਜਨ ਸਾਹਿਬ ਜੀ ਨੇ ਬਚਨ ਕੀਤਾ ਬਾਣੀ 'ਚ, ਕਹਿੰਦੇ ਇਹ ਜੇ ਦੌੜਦਾ ਕਾਬੂ ਨਹੀਂ ਆਉਂਦਾ ਨਾ, ਰੱਬ ਦਾ ਨਾਮ ਜਪਿਆ ਕਰ, ਇੱਕ ਦਿਨ ਇਹਨੇ ਕਾਬੂ ਆ ਜਾਣਾ। ਇਹ ਨਾ ਕਿਹਾ ਕਰ ਕਿ ਜੀ ਜੇ ਮਨ ਨਹੀਂ ਟਿਕਦਾ ਫਿਰ ਬਾਣੀ ਪੜ੍ਹਨ ਦਾ ਕੀ ਫਾਇਦਾ, ਜੇ ਮਨ ਨਹੀਂ ਟਿਕਦਾ ਫਿਰ ਨਾਮ ਜਪਣ ਦਾ ਕੀ ਫਾਇਦਾ। ਨਹੀਂ, ਮਹਾਰਾਜ ਕਹਿੰਦੇ ਤੂੰ ਹੌਲੀ ਹੌਲੀ ਇਹਨੂੰ ਮੋੜਨ ਦਾ ਯਤਨ ਕਰ, ਇਹ ਮੁੜੇਗਾ। ਤੂੰ ਬਾਣੀ ਪੜ੍ਹਨੀ ਨਾ ਛੱਡ, ਤੂੰ ਨਾਮ ਜਪਣਾ ਨਾ ਛੱਡ, ਅੱਜ ਨਹੀਂ ਟਿਕਿਆ ਤੇ ਕੱਲ੍ਹ ਟਿਕ ਜਾਏਗਾ ਜ਼ਰੂਰ। ਮਨ ਪ੍ਰਬੋਧੋ ਹਰ ਕੈ ਨਾਏ, ਤੈਂ ਦਿਸ ਧਾਵਤ ਆਵੈ ਠਾਏ। ਧੰਨ ਗੁਰੂ ਗੁਰੂ ਅਰਜਨ ਸਾਹਿਬ ਜੀ ਦਾ ਬਚਨ ਹੈ ਕਿ ਇਹ ਜਿਹੜਾ ਦੌੜ ਰਿਹਾ ਮਨ ਹੈ ਨਾ, ਟਿਕ ਜਾਏਗਾ ਇੱਕ ਦਿਨ।